ਇਹ ਜਿਹੜਾ ਤਖਤ ਆ ਮਹਾਰਾਜਾ ਦਲੀਪ ਸਿੰਘ ਦਾ, ਜਿਹੜਾ ਅਸਲ ਤਖਤ ਹੁੰਦਾ ਸੀ, ਜਿਹੜਾ ਸੋਨੇ ਦਾ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਤਖਤ, ਉਹਦੀ ਨਕਲ ਦੇ ਤੌਰ ਤੇ ਇਹ ਬਣਾਇਆ ਗਿਆ। ਪਰ ਅੱਜ ਤੁਹਾਨੂੰ ਦਿਖਾਉਣਾ ਵੀ ਇਹਦੀ ਖਾਸਾ ਹਾਲਤ ਦੇਖੋ ਤੁਸੀਂ, ਉਹ ਦੇਖੋ ਥਾਂ ਥਾਂ ਤੋਂ ਟੋਏ ਪਏ ਪਏ ਆ, ਉਹ ਦੇਖੋ ਟੁੱਟੇ ਪਏ ਆ। ਆਹ ਦੇਖੋ ਜਿਹੜਾ ਇਹ ਬਣਾਇਆ ਸੀਗਾ ਸਿੰਘਾਸਨ ਤਖਤ ਆ, ਇਹ ਵੀ ਟੁੱਟਿਆ ਹੋਇਆ, ਵੇਖੋ ਇੱਥੋਂ। ਥੋੜ੍ਹਾ ਜ਼ੂਮ ਕਰਕੇ ਦਿਖਾ ਦਿਆ ਕਰ ਚਾਹੇ। ਫਿਰ ਤੁਸੀਂ ਇੱਧਰ ਆ ਜਾਓ, ਇਹਨਾਂ ਦੇ ਜਿੰਨੀਆਂ ਮਹਾਰਾਜਾ ਰਣਜੀਤ ਸਿੰਘ ਦੀ ਪੁਰਾਤਨ ਤਸਵੀਰ ਆ, ਇਹ ਦੇਖ ਲਓ ਤੁਸੀਂ, ਰੰਗ ਇਹਦਾ ਯਾਨੀ ਕਿ ਇਹ ਵੀ ਭੱਦਾ ਪੈ ਗਿਆ ਜਮਾਂ। ਆਹ ਥੱਲਿਓਂ ਦੇਖ ਲਓ, ਜਿਹੜੇ ਗੇਟ ਆ ਇਹਨਾਂ ਤੋਂ ਵੀ ਰੰਗ ਜਮਾਂ ਲਿਹਾ ਪਿਆ। ਹੋਰ ਤੁਹਾਨੂੰ ਇੱਧਰ ਦਿਖਾਉਂਦੇ ਆ, ਦੇਖੋ ਤੁਸੀਂ ਗੇਟਾਂ ਨੂੰ ਸਿਉਂਕ ਲੱਗੀ ਪਈ ਆ। ਕਰੋੜਾਂ ਰੁਪਈਆ ਲੱਗਿਆ ਹੋਇਆ। ਦੁੱਖ ਹੁੰਦਾ ਵੀ ਸਾਡੇ ਅਖੀਰਲੇ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ ਨਾਲ ਜੁੜੀਆਂ ਹੋਈਆਂ ਯਾਦਗਾਰਾਂ ਦਾ ਅੱਜ ਇਹ ਹਾਲ ਹੋਇਆ ਪਿਆ ਗਾ। ਬਾਕੀ ਤੁਸੀਂ ਉੱਪਰੋਂ ਵੇਖ ਲਓ, ਆਹ ਦੇਖ ਲਓ, ਆਹ ਥਾਂ ਥਾਂ ਤੋਂ ਤੇੜਾਂ ਛੱਡੀ ਪਈ ਆ। ਆਹ ਦੇਖੋ ਕੋਠੀ ਦੀਆਂ ਇਹ ਦੀਵਾਰਾਂ, ਇਹਦੇ ਜਮਾਂ 10 ਸਾਲ ਹੋ ਗਏ, ਕਿਸੇ ਨੇ ਵੀ ਇਹਦੀ ਸਾਰ ਨਹੀਂ ਲਈ। ਜਦ ਕਿ ਸਰਕਾਰ ਦਾ ਫਰਜ਼ ਬਣਦਾ ਇਹਦੇ ਵੱਲ ਝਾਤ ਮਾਰੇ। ਇਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਇਹ ਸਾਡੇ ਬਹੁਤ ਹੀ ਵਿਰਾਸਤ ਦੀਆਂ ਇਹ ਬਹੁਤ ਹੀ ਜ਼ਰੂਰੀ ਨੇ ਸਾਂਭ ਕੇ ਰੱਖਣੀਆਂ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਨੂੰ ਵੇਖ ਸਕੇ। ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵੀ ਇਹਦੀ ਸਾਂਭ ਸੰਭਾਲ ਕਰੇ। ਇਹ ਕੋਈ ਉਸ ਸਮੇਂ ਰਾਜਨੀਤੀ ਵੀ ਹੋਈ ਆ, ਜੇ ਤਾਂ ਇਹ ਪੁਰਾਤਨ ਵਿਭਾਗ ਦੇ ਅਧੀਨ ਹੁੰਦੀ ਤਾਂ ਸ਼ਾਇਦ ਹੁਣ ਨੂੰ ਪੁਰਾਤਨ ਵਿਭਾਗ ਇਹਨੂੰ ਸਾਂਭ ਲੈਂਦਾ। ਉਸ ਸਮੇਂ ਚੌਧਰ ਦੀ ਲੜਾਈ ਵੀ ਹੋਈ ਆ ਜਦੋਂ ਇਹ ਕੋਠੀ ਬਣੀ ਆ। ਕੁਛ ਬੰਦਿਆਂ ਨੇ ਆਪਦੀ ਹਿੰਡ ਕਰਕੇ ਪੁਰਾਤਨ ਵਿਭਾਗ ਨੂੰ ਦੇਣ ਨਹੀਂ ਦਿੱਤੀ। ਜਿੰਨਾ ਤੱਕ ਤਾਂ ਉਹਨਾਂ ਨੂੰ ਆਮਦਨ ਹੁੰਦੀ ਰਹੀ, ਉਦੋਂ ਤੱਕ ਤਾਂ ਉਹ ਆਉਂਦੇ ਰਹੇ, ਪਰ ਆਹ ਹੁਣ ਤੁਹਾਡੇ ਸਾਹਮਣੇ ਆ ਹਾਲ, ਕੋਈ ਗੇੜਾ ਵੀ ਨਹੀਂ ਮਾਰਦਾ। ਸ਼ਾਇਦ ਕਈਆਂ ਨੂੰ ਇਹ ਚੀਜ਼ ਦਾ ਦੁੱਖ ਵੀ ਲੱਗੇ। ਇੱਧਰੋਂ ਵੇਖ ਲਓ ਤੁਸੀਂ, ਆਹ ਥਾਂ ਥਾਂ ਤੋਂ ਰੰਗ ਲਿਹਾ ਪਿਆ ਗਾ। ਆਹ ਦੇਖ ਲਓ, ਇੱਥੋਂ ਵੀ, ਇੱਧਰੋਂ ਵੀ, ਆਹ ਇੱਧਰੋਂ ਟੁੱਟੀ ਪਈ ਆ। ਜਦੋਂ ਸਰਕਾਰ ਨੇ ਇੱਥੇ ਕਰੋੜਾਂ ਰੁਪਈਆ ਲਾਇਆ ਤਾਂ ਇਹਦੀ ਸੰਭਾਲ ਕਿਉਂ ਨਹੀਂ ਕਰਦੇ? ਆਹ ਵੇਖ ਲਓ ਤੁਸੀਂ ਇੱਧਰੋਂ, ਫਿਰ ਆਹ ਗੇਟਾਂ ਦਾ ਵੇਖ ਲਓ ਕੀ ਹਾਲ ਹੋਇਆ ਪਿਆ, ਸਾਰੇ ਤੇ ਸਿਉਂਕ ਲੱਗੀ ਪਈ ਆ, ਸਾਰਾ ਟੁੱਟੀ ਜਾਂਦਾ ਗਾ। ਕਿੰਨੀ ਸੋਹਣੀ ਆ ਕੋਠੀ ਬਣੀ ਹੋਈ। ਆ ਇੱਧਰੋਂ ਵੇਖੋ ਤੁਸੀਂ, ਕਿੰਨੇ ਪੁਰਾਤਨ ਇੱਥੇ ਰੁੱਖ ਆ। ਜਿਹੜੇ ਇੱਥੇ ਸੁਣਨ 'ਚ ਇੱਕ ਹੋਰ ਵੀ ਆਇਆ ਵੀ ਜਿਹੜੇ ਇੱਥੇ ਕੰਮ ਕਰਦੇ ਆ 5-6 ਮਹੀਨਿਆਂ ਤੋਂ ਉਹਨਾਂ ਦੀ ਤਨਖਾਹ ਵੀ ਨਹੀਂ ਮਿਲੀ। ਇੱਕ ਆਹ ਦੇਖੋ ਕਿੰਨੀ ਸੋਹਣੀ ਤਸਵੀਰ ਸੀ, ਆਹ ਤਸਵੀਰਾਂ ਵੀ ਪਾਟੀਆਂ ਪਈਆਂ। ਜਦੋਂ ਸਰਕਾਰ ਨੇ ਕੋਈ ਪੈਸਾ ਹੀ ਨਹੀਂ ਦਿੱਤਾ ਗਾ, ਫਿਰ ਸਾਂਭ ਸੰਭਾਲ ਕਿਹਨੇ ਕਰਨੀ ਹੈ ਇਹਨਾਂ ਦੀ?
ਇੱਕ ਸੁਣਨ 'ਚ ਆਇਆ, ਇੱਕ ਤੁਹਾਨੂੰ ਦਿਖਾਉਂਦੇ ਆ ਵੀ ਇੱਕ 20 ਲੱਖ ਰੁਪਈਆ ਕਹਿੰਦੇ ਇੱਥੇ ਰਾਜ ਸਭਾ ਮੈਂਬਰ ਜਿਹੜੇ ਹੁਣ ਸੰਜੀਵ ਅਰੋੜਾ ਲੁਧਿਆਣੇ ਤੋਂ MLA ਬਣੇ ਨੇ, ਉਹਨਾਂ ਨੇ ਦਿੱਤਾ ਸੀਗਾ। ਉਹ ਲਾਈਟਾਂ ਵਾਸਤੇ ਸੁਣਨ 'ਚ ਆਇਆ ਵੀ ਉਹ 10 ਕੁ ਲਾਈਟਾਂ ਲੱਗੀਆਂ, ਕਹਿੰਦੇ ਵੀ 20 ਲੱਖ 'ਚ ਲੱਗ ਗਈਆਂ ਉਹ ਲਾਈਟਾਂ। ਆਹ ਤਾਰ ਜਾਂਦੀ ਆ ਉਹਨੂੰ, ਆਹ ਨੰਗੀਆਂ ਤਾਰਾਂ ਪਈਆਂ ਨੇ। ਆਹ ਦੇਖ ਲਓ ਵੀ 20 ਲੱਖ ਰੁਪਈਆ ਜਿਹੜਾ ਲੱਗਿਆ, ਉਹ ਸਾਹਮਣੇ ਉਹਦੇ ਨਾਲ ਦੀਆਂ 10 ਕੁ ਲਾਈਟਾਂ ਲੱਗੀਆਂ ਹੋਣੀਆਂ ਮਸਾਂ, ਆਹ ਜਿਹੜੀਆਂ ਸਾਹਮਣੇ ਲੱਗੀਆਂ ਹੋਈਆਂ। ਆਹ ਤਾਰਾਂ ਜਿਹੜੀਆਂ ਇੱਥੋਂ ਜਾਂਦੀਆਂ, 20 ਲੱਖ ਰੁਪਈਆ ਲੱਗਿਆ ਬਾਈ। ਦੇਖ ਲਓ ਭਾਈ, ਆਹ ਤਾਰਾਂ ਨੇ, ਆਹ ਦੇਖ ਲਓ ਤੁਸੀਂ, ਆਹ ਉਹਦੇ ਵਿੱਚ ਗ੍ਰਾਂਟ 'ਚ ਪਾਈਆਂ ਹੋਈਆਂ। ਆਹ ਤਾਰ ਜਾਂਦੀ ਆ ਉਹ 20 ਲੱਖ ਦੀ। ਉਹ ਸਾਹਮਣੇ ਆ ਲਾਈਟਾਂ ਜਿਹੜੀਆਂ। ਸਰਕਾਰ ਨੇ ਪੈਸਾ ਤਾਂ ਦਿੱਤਾ, ਪਰ ਜਿਹੜਾ ਲਾਉਣ ਵਾਲਾ ਹੈਗਾ ਉਹ ਵੀ ਸਹੀ ਤਰੀਕੇ ਨਾਲ ਲੱਗਣਾ ਚਾਹੀਦਾ। ਇਹਦੀ ਵੀ ਛਾਣਬੀਣ ਹੋਣੀ ਚਾਹੀਦੀ ਆ, ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ ਵੀ ਇਹ ਪੈਸਾ ਲੱਗਿਆ ਜਾਂ ਨਹੀਂ ਲੱਗਿਆ ਸਹੀ ਤਰੀਕੇ ਨਾਲ। ਸਾਡੀ ਫੇਰ ਪੰਜਾਬ ਸਰਕਾਰ ਨੂੰ ਵੀ ਅਪੀਲ ਆ ਵੀ ਇਹ ਕੋਠੀ ਦੀ ਸਾਂਭ ਸੰਭਾਲ ਕਰੋ। ਇਹ ਥਾਂ ਥਾਂ ਤੋਂ ਚਾਰ ਚੁਫੇਰਿਓਂ ਆਹ ਦੇਖੋ ਟੁੱਟੀ ਪਈ ਆ, ਖਲੇਪੜ ਲਹੀ ਜਾਂਦੇ ਨੇ। ਇਹ ਸਾਡੇ ਅਖੀਰਲੇ ਸਿੱਖ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਨਾਲ ਜੁੜੀ ਹੋਈ ਯਾਦਗਾਰ ਆ, ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਸਾਡੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੀ ਕੋਠੀ ਆ ਪੁਰਾਤਨ ਵਿਭਾਗ ਦੇ ਹਵਾਲੇ ਕੀਤੀ ਜਾਵੇ ਤੇ ਇਹਦੀ ਜਿੰਨੀ ਵੀ ਮੁਰੰਮਤ ਆ ਉਹ ਕਰਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ